ਸਤਿ ਸ਼੍ਰੀ ਅਕਾਲ। ਸੋ ਹੁਣ ਅਸੀਂ ਕਰਾਂਗੇ ਤੁਹਾਡੇ ਕੰਮ ਦੀ ਗੱਲ। ਸੋ ਹੁਣ ਉਪਭੋਗਤਾਵਾਂ ਨੂੰ ਤੋਂ mobile ਅਤੇ ਲੈਂਡਲਾਈਨ ਨੰਬਰਾਂ ਦੇ ਲਈ ਚਾਰਜ ਵਸੂਲਿਆ ਜਾ ਸਕਦਾ ਹੈ। ਜੀ ਹਾਂ, ਦਰਅਸਲ telecom ਰੈਗੂਲੇਟਰੀ T R A I ਦਾ ਪ੍ਰਸਤਾਵ ਲਾਗੂ ਹੋਣ ਤੋਂ ਬਾਅਦ ਤੁਹਾਡੇ phone ਆਪਰੇਟਰ ਅਜਿਹਾ ਕਰ ਸਕਦੇ ਨੇ। ਇੱਕ ਰਿਪੋਰਟ ਦੇ ਅਨੁਸਾਰ T R A I ਦਾ ਮੰਨਣਾ ਹੈ ਕਿ phone ਨੰਬਰ ਇੱਕ ਬਹੁਤ ਹੀ ਕੀਮਤੀ ਜਨਤਕ ਸਰੋਤ ਹੈ। ਅਜਿਹੇ ਦੇ ਵਿੱਚ ਟਰਾਈ mobile ਆਪਰੇਟਰਾਂ ਤੇ phone ਨੰਬਰਾਂ ਦੇ ਲਈ ਚਾਰਜ ਲਗਾਉਣ ਤੇ ਵਿਚਾਰ ਕਰ ਰਿਹਾ ਹੈ, ਜਦੋਂ ਕਿ mobile ਆਪਰੇਟਰ ਬਾਅਦ ਦੇ ਵਿੱਚ ਉਪਭੋਗਤਾ ਤੋਂ ਇਹ ਫੀਸ ਵਸੂਲ ਸਕਦੇ ਨੇ। ਸੋ ਅਜਿਹੇ ਸਿਮ ਕਾਰਡ ਦਾ ਕਾਰਡਾਂ ਦੇ ਲਈ ਦੇਣਾ ਪੈ ਸਕਦਾ ਹੈ ਚਾਰਜ। ਹਾਂ, ਜੇਕਰ ਤੁਸੀਂ ਆਪਣੇ mobile ਦੇ ਵਿੱਚ ਦੋ ਸਿਮ ਕਾਰਡਾਂ ਦੀ ਬੇਲੋੜੀ ਵਰਤੋਂ ਕਰ ਰਹੇ ਹੋ, ਭਾਵ ਜੇਕਰ ਤੁਸੀਂ ਇੱਕ ਸਿਮ ਨੂੰ ਅਕਿਰਿਆਸ਼ੀਲ ਮੋਡ ਦੇ ਵਿੱਚ ਰੱਖਦੇ ਹੋ, ਤਾਂ ਤੁਹਾਨੂੰ ਅਜਿਹੇ ਸਿਮ ਕਾਰਡ ਤੇ ਖਰਚੇ ਦੇਣੇ ਪੈ ਸਕਦੇ ਨੇ। ਇਹ ਚਾਰਜ ਇਕਮੁਸ਼ਤ ਜਾਂ ਫਿਰ ਸਾਲਾਨਾ ਆਧਾਰ ਤੇ ਲਿਆ ਜਾ ਸਕਦਾ ਹੈ। ਟਰਾਈ ਨੇ mobile phone ਜਾਂ ਫਿਰ ਲੈਂਡਲਾਈਨ ਨੰਬਰਾਂ ਦੇ ਲਈ mobile ਆਪਰੇਟਰਾਂ ਤੋਂ ਚਾਰਜ ਵਸੂਲਣ ਦੀ ਯੋਜਨਾ ਬਣਾਈ। ਅਜਿਹੀ ਸਥਿਤੀ ਵਿੱਚ mobile ਆਪਰੇਟਰ ਉਪਭੋਗਤਾਵਾਂ ਤੋਂ ਇਹ ਚਾਰਜ ਵਸੂਲ ਸਕਦੇ ਨੇ। ਦੋ ਸਿਮ ਕਾਰਡ ਹਨ ਤਾਂ ਲੱਗ ਸਕਦਾ ਹੈ ਜੁਰਮਾਨਾ। ਰਿਪੋਰਟ ਅਨੁਸਾਰ ਟਰਾਈ ਘੱਟ ਵਰਤੋਂ ਦੇ ਬਾਵਜੂਦ ਨੰਬਰ ਬਰਕਰਾਰ ਰੱਖਣ ਦੇ ਲਈ ਆਪਰੇਟਰਾਂ ਤੇ ਜੁਰਮਾਨਾ ਲਗਾਉਣ ਤੇ ਵੀ ਵਿਚਾਰ ਕਰ ਰਿਹਾ ਹੈ। ਉਦਾਹਰਨ ਦੇ ਲਈ, ਇੱਕ ਗ੍ਰਾਹਕ ਜਿਸ ਦੇ ਕੋਲ ਦੋ SIM ਹਨ, ਉਹ ਲੰਬੇ ਸਮੇਂ ਤੋਂ ਇੱਕ SIM ਦੀ ਵਰਤੋਂ ਨਹੀਂ ਕਰ ਰਿਹਾ ਹੈ, ਪਰ ਆਪਰੇਟਰ ਉਪਭੋਗਤਾ ਆਧਾਰ ਨੂੰ ਗੁਆਉਣ ਦੇ ਡਰ ਦੇ ਕਾਰਨ ਇਸ ਨੰਬਰ ਨੂੰ ਰੱਦ ਨਹੀਂ ਕਰ ਰਿਹਾ, ਤਾਂ ਅਜਿਹੇ ਦੇ ਵਿੱਚ ਦੂਜੀ SIM ਦੀ ਵਰਤੋਂ ਨਾ ਕਰਨ ਤੇ ਜੁਰਮਾਨਾ ਲਗਾਇਆ ਜਾ ਸਕਦਾ ਹੈ। ਇਸ ਲਈ ਵਸੂਲਿਆ ਜਾ ਸਕਦਾ ਹੈ ਚਾਰਜ। ਸੋ ਰਿਪੋਰਟ ਮੁਤਾਬਿਕ ਦੇਸ਼ mobile ਨੰਬਰ ਦੀ ਕਮੀ ਦੀ ਸਮੱਸਿਆ ਦਾ ਸਾਹਮਣਾ ਕਰ ਰਿਹਾ ਹੈ। ਜ਼ਿਆਦਾਤਰ mobile ਉਪਭੋਗਤਾ ਆਪਣੇ ਸਮਾਰਟਫੋਨ ਦੇ ਵਿੱਚ ਦੋ ਸਿਮ ਕਾਰਡਾਂ ਦੀ ਵਰਤੋਂ ਕਰਦੇ ਨੇ, ਜਿਸ ਦੇ ਵਿੱਚ ਇੱਕ ਕਿਰਿਆਸ਼ੀਲ ਮੋਡ ਦੇ ਵਿੱਚ ਰਹਿੰਦਾ ਹੈ, ਜਦੋਂ ਕਿ ਦੂਜੇ ਦੀ ਵਰਤੋਂ ਬਹੁਤ ਸੀਮਿਤ ਰਹਿੰਦੀ ਹੈ ਜਾਂ ਫਿਰ ਅਕਿਰਿਆਸ਼ੀਲ ਰਹਿੰਦੀ ਹੈ, ਤੇ ਨਾਲ ਹੀ ਕੁਝ ਉਪਭੋਗਤਾ ਇੱਕ ਤੋਂ ਵੱਧ mobile simcard ਵਰਤਦੇ ਨੇ। ਅਜਿਹੇ ਦੇ ਵਿੱਚ mobile ਨੰਬਰ ਤੇ ਚਾਰਜ ਵਸੂਲਣ ਦੀ ਯੋਜਨਾ ਬਣਾਈ ਗਈ ਹੈ। ਸੋ ਉੱਨੀ ਫੀਸਦੀ mobile ਨੰਬਰ ਹਨ ਬੇਕਾਰ। ਜੀ ਹਾਂ, T R A I ਦੇ ਅੰਕੜਿਆਂ ਅਨੁਸਾਰ ਮੌਜੂਦਾ ਸਮੇਂ ਦੇ ਵਿੱਚ ਦੋ ਸੌ ਉੱਨੀ ਦਸ਼ਮਲਵ ਇੱਕ ਚਾਰ ਮਿਲੀਅਨ ਤੋਂ ਵੱਧ mobile ਨੰਬਰ ਬਲੈਕਲਿਸਟਿੰਗ ਸ਼੍ਰੇਣੀ ਦੇ ਵਿੱਚ ਸ਼ਾਮਿਲ ਨੇ। ਦਰਅਸਲ ਇਹ ਨੰਬਰ ਲੰਬੇ ਸਮੇਂ ਤੋਂ ਐਕਟਿਵ ਨਹੀਂ ਹਨ। ਇਹ ਕੁੱਲ mobile ਨੰਬਰਾਂ ਦਾ ਲਗਭਗ ਉੱਨੀ ਫੀਸਦੀ ਹੈ, ਜੋ ਕਿ ਇੱਕ ਬਹੁਤ ਵੱਡੀ ਸਮੱਸਿਆ ਹੈ। mobile ਨੰਬਰ ਸਪੇਸਿੰਗ ਤੇ ਸਰਕਾਰ ਦਾ ਅਧਿਕਾਰ ਹੈ। ਸਰਕਾਰ ਖੁਦ mobile ਨੰਬਰ ਦੀ ਲੜੀ mobile ਆਪਰੇਟਰ ਨੂੰ ਜਾਰੀ ਕਰਦੀ ਹੈ। ਟਰਾਈ ਦਾ ਕਹਿਣਾ ਹੈ ਕਿ mobile ਨੰਬਰ ਸੀਮਿਤ ਮਾਤਰਾ ਦੇ ਵਿੱਚ ਉਪਲਬਧ ਹਨ, ਅਜਿਹੇ ਦੇ ਵਿੱਚ ਇਸ ਦੀ ਸਹੀ ਵਰਤੋਂ ਕਰਨੀ ਚਾਹੀਦੀ ਹੈ।